ਪੰਜਾਬ ਦਾ ਇੱਕ ਵਾਰ ਫੇਰ ਤੋਂ ਤਰੁਣ ਸ਼ਰਮਾ ਨੇ ਮਾਣ ਵਧਾਇਆ। ਦੱਸ ਦਈਏ ਕਿ ਪੰਜਾਬ ਦੇ ਲੁਧਿਆਣਾ ਦੇ ਨੇੜਲੇ ਪਿੰਡ ਖੰਨਾ ਦਾ ਰਹਿਣ ਵਾਲਾ ਤਰੁਣ ਸ਼ਰਮਾ ਦੇ ਵੱਲੋਂ ਪੰਜਾਬ ਦਾ ਇੱਕ ਵਾਰ ਫੇਰ ਤੋਂ ਮਾਣ ਵਧਾਇਆ ਗਿਆ। ਦੱਸ ਦਈਏ ਕਿ ਪੰਜਾਬ ਦਾ ਇਕਲੌਤਾ ਖਿਡਾਰੀ ਜੋ ਕਿ ਪੈਰਾ ਕਰਾਟੇ ਦਾ ਚੈਂਪੀਅਨ ਹੈ ਤਰੁਣ ਸ਼ਰਮਾ, ਉਸ ਦੇ ਵੱਲੋਂ ਪੰਜਾਬ ਦਾ ਮਾਣ ਵਧਾਇਆ ਗਿਆ। ਦੱਸ ਦਈਏ ਕਿ ਪੈਰਾ ਕਾਮਨਵੈਲਥ ਕਰਾਟੇ ਚੈਂਪੀਅਨਸ਼ਿਪ ਦੇ ਲਈ ਤਰੁਣ ਸ਼ਰਮਾ ਸਿਲੈਕਟ ਹੋ ਗਏ ਨੇ। ਦੱਸ ਦਈਏ ਕਿ ਕਾਮਨਵੈਲਥ ਕਰਾਟੇ ਜੋ ਕਿ ਹਰ ਇੱਕ ਖਿਡਾਰੀ ਦਾ ਸੁਪਨਾ ਹੁੰਦਾ ਹੈ। ਦੱਸ ਦਈਏ ਕਿ ਪੈਰਾ ਕਾਮਨਵੈਲਥ ਕਰਾਟੇ ਚੈਂਪੀਅਨਸ਼ਿਪ ਹੋ ਰਹੀ ਸੀ, ਜਿਸ ਦੇ ਲਈ ਤਰੁਣ ਸ਼ਰਮਾ ਦਾ ਪੰਜਾਬ ਦੇ ਵਿੱਚੋਂ ਸਿਲੈਕਸ਼ਨ ਹੋਇਆ ਹੈ। ਦੱਸ ਦਈਏ ਕਿ ਤਰੁਣ ਸ਼ਰਮਾ ਲੁਧਿਆਣਾ ਦੇ ਨੇੜਲੇ ਪਿੰਡ ਖੰਨਾ ਦਾ ਰਹਿਣ ਵਾਲਾ ਹੈ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਤਰੁਣ ਸ਼ਰਮਾ ਦਾ ਸਿਲੈਕਸ਼ਨ ਹੋਇਆ ਹੈ ਪੈਰਾ ਕਾਮਨਵੈਲਥ ਕਰਾਟੇ ਚੈਂਪੀਅਨਸ਼ਿਪ ਦੇ ਲਈ। ਦੱਸ ਦਈਏ ਕਿ ਤਰੁਣ ਸ਼ਰਮਾ ਪੈਰਾ ਕਰਾਟੇ ਚੈਂਪੀਅਨਸ਼ਿਪ ਇਕਲੌਤਾ ਖਿਡਾਰੀ ਅਤੇ ਕੁਝ ਮਹੀਨਿਆਂ ਪਹਿਲਾਂ ਹੀ ਪੰਜਾਬ ਸਰਕਾਰ ਨੇ ਉਸ ਨੂੰ ਕੱਚਿਆਂ ਦੇ ਵਿੱਚ ਨੌਕਰੀ ਦਿੱਤੀ ਸੀਗੀ, ਕਿਉਂਕਿ ਤਰੁਣ ਸ਼ਰਮਾ ਦੇ ਵੱਲੋਂ ਲਗਾਤਾਰ ਗੁਹਾਰਾਂ ਲਗਾਈਆਂ ਜਾ ਰਹੀਆਂ ਸੀ ਕਿ ਉਸ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਜਿਸ ਦੇ ਨਾਲ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ ਅਤੇ ਆਪਣੀ ਜਿਹੜੀ ਖੇਡ ਆ ਉਸ ਦੇ ਵਿੱਚ ਅੱਗੇ ਵਧ ਸਕੇ। ਤੇ ਹੁਣ ਤਰੁਣ ਸ਼ਰਮਾ ਨੇ ਪੰਜਾਬ ਦਾ ਮਾਣ ਵਧਾਇਆ ਅਤੇ ਪੈਰਾ ਕਾਮਨਵੈਲਥ ਕਰਾਟੇ ਚੈਂਪੀਅਨਸ਼ਿਪ ਦੇ ਵਿੱਚ ਸਿਲੈਕਟ ਹੋਇਆ। ਦੱਸ ਦਈਏ ਕਿ ਤਰੁਣ ਸ਼ਰਮਾ ਅੱਜ ਸਾਊਥ ਅਫਰੀਕਾ ਦੇ ਲਈ ਰਵਾਨਾ ਹੋਣਗੇ ਅਤੇ ਉੱਥੇ ਇਹ ਚੈਂਪੀਅਨਸ਼ਿਪ ਖੇਡਣਗੇ। ਇਸ ਮੌਕੇ ਤਰੁਣ ਸ਼ਰਮਾ ਦਾ ਕੀ ਕੁਝ ਕਹਿਣਾ ਰਿਹਾ, ਉਹ ਤੁਸੀਂ ਵੀ ਸੁਣ ਲਵੋ।
जय श्री राम, सत श्री अकाल। आप सबको ये बताते हुए मुझे बहुत प्राउड फील हो रहा है कि मेरा selection Para Commonwealth Karate Championship South Africa के लिए हो गया है और मैं आप सबका दिल से धन्यवाद करता हूँ कि आपने मुझे सपोर्ट किया और आगे भी करते रहोगे। जय श्री राम, सत श्री अकाल।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।